ਇਹ ਕਾਕਾ ਜੀ ਜਿਹੜਾ ਬੱਚਾ ਸੀਗਾ, ਕੀ ਨਾਂ ਇਹਦਾ? ਕੀ ਨਾਂ ਬੱਚੇ ਦਾ ਸੀ ਜਿਹੜਾ ਵੀਡੀਓ ਬਣਾ ਰਿਹਾ ਸੀ?
ਇਹ ਜੀ ਆਪ ਇਹ ਕੀ ਸੀ ਨਾਂ ਯਾਰ ਉਹਦਾ?
ਹਾਂਜੀ, ਸ਼ੁਭਮ?
ਨਹੀਂ ਨਹੀਂ, ਸ਼ੁਭਮ ਨਹੀਂ।
ਹਾਂ।
ਸ਼ਿਵਮ, ਸ਼ਿਵਮ।
ਸ਼ਿਵਮ। ਇਹ ਕਾਕਾ ਸਟੰਟ ਮਾਰ ਰਿਹਾ ਤੇ ਮੋਟਰਸਾਈਕਲ ਇਹਦਾ ਇੰਨੀ ਰੇਸ ਦੇਤੀ ਇਹਨੇ ਕਿ ਮੋਟਰਸਾਈਕਲ ਖੜਾ ਹੋ ਗਿਆ। ਠੀਕ ਹੈ, ਉਹਦੇ ਵਿੱਚ ਇਹਨੇ ਗੀਤ ਲਾਇਆ, ਇਹ ਕੀ ਹੋ ਗਿਆ, ਇਹ ਕੀ ਹੋ ਗਿਆ, ਹਨਾ? ਤੇ ਹੁਣ ਜਦੋਂ ਫੜਿਆ ਗਿਆ ਤੇ ਹੁਣ ਵੇਂਦਾ ਵੀ ਇਹ ਕੀ ਬਣ ਗਿਆ, ਇਹ ਕੀ ਬਣ ਗਿਆ। ਇਹਨਾਂ ਬੱਚਿਆਂ ਨੂੰ ਕਾਕਾ ਸਮਝਾ ਲਓ। ਇਹਦਾ ਜਿਹੜਾ ਗਿਫਟ ਆ ਉਹ ਅਸੀਂ ਬਣਾ ਲਿਆ, ਉਹ ਤੁਹਾਨੂੰ ਦਿੰਨੇ ਆ। ਤੇ ਮੋਟਰਸਾਈਕਲ ਜਿਹੜਾ ਇਹ ਬੰਦ ਕਰ ਰਹੇ ਆ, ਨਾ ਇਹਦਾ ਕੋਈ ਕਾਗਜ਼ ਹੈ ਨਾ ਕੋਈ ਪੱਤਰ ਹੈ, ਇਹਨੂੰ ਅਸੀਂ ਬੰਦ ਕਰ ਰਹੇ ਹਾਂ। ਠੀਕ ਹੈ, ਕਾਗਜ਼ ਪੱਤਰ ਦਿਖਾਓ ਤੇ ਮੋਟਰਸਾਈਕਲ ਤੁਹਾਨੂੰ ਮਿਲ ਜੂਗਾ। ਜਿਹੜੀਆਂ ਹਰਕਤਾਂ ਤੁਸੀਂ ਕਰਦੇ ਜੇ ਇਹ ਤੁਹਾਡੀਆਂ ਨਾ ਕਾਬਲੇ ਬਰਦਾਸ਼ਤ ਹੈ। ਸਾਡੀ ਟੀਮ ਤਿੰਨ ਦਿਨ ਹੋ ਗਏ ਆ ਇਸ ਮੋਟਰਸਾਈਕਲ ਦੇ ਮਗਰ ਲੱਗਿਆ। ਪਹਿਲਾਂ ਹੋਰ ਪਿੰਡ ਦੇ ਵਿੱਚ ਗਏ ਆ, ਉੱਥੋਂ ਐਡਰੈਸ ਗਲਤ ਹੋਣ ਕਰਕੇ ਨਹੀਂ ਮੋਟਰਸਾਈਕਲ ਮਿਲਿਆ। ਉਸ ਤੋਂ ਬਾਅਦ ਤੁਹਾਡੇ ਪਿੰਡ ਗਏ ਫੋਨ ਕਰਕੇ, ਸਵੇਰੇ ਚਾਰ ਵਜੇ ਦੇ ਨਿਕਲੀ ਮੇਰੀ ਟੀਮ। ਤੇ ਮੈਂ ਪਲੀਜ਼ ਸਾਰੇ ਬੱਚਿਆਂ ਨੂੰ ਦੱਸਣਾ ਚਾਹੁੰਦਾ ਬਈ ਇਹਨਾਂ ਹਰਕਤਾਂ ਤੋਂ ਬਾਜ਼ ਆ ਜਾਓ, ਨਾ ਕਰੋ ਇਹ ਜਿਹੀ ਹਰਕਤਾਂ। ਤੁਹਾਨੂੰ ਕਿਸੇ ਵੀ ਕੀਮਤ ਤੇ ਹੁਣ ਬਖਸ਼ਿਆ ਨਹੀਂ ਜਾਏਗਾ। Thank you ਜੀ।